ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, thank you so ਮੱਚ ਪੂਰੇ ਮੀਡੀਆ ਦਾ ਅੰਮ੍ਰਿਤਸਰ ਦਾ, ਜੋ ਤੁਸੀਂ ਸਪੈਸ਼ਲੀ ਸਾਡੇ ਸੱਦੇ ਤੇ ਚੱਲ ਕੇ ਆਏ ਹੋ, thank you so ਮੱਚ। ਗੱਲ ਸਾਡੇ ਗਾਣਾ ਤੂੰ ਤੇ ਮੈਂ, ਜੋ ਸਾਡਾ ਸਬਜੈਕਟ, ਅਸੀਂ ਐਕਟਰ ਲਏ ਨੇ ਸੱਠ ਪਲੱਸ, ਉਹ ਕੁਐਸਚਨ ਹੋਇਆ ਉਹ ਕਿਉਂਕਿ ਉਹ ਮੇਰਾ ਕਾਫੀ ਦੇਰ ਦਾ ਥੀਮ ਸੀਗਾ, ਮੇਰੇ ਦਿਮਾਗ 'ਚ ਚੱਲਦਾ ਸੀਗਾ। ਇੱਕ ਫਿਲਮ ਵੀ ਅਸੀਂ ਸ਼ੁਰੂ ਕੀਤੀ ਸੀਗੀ, ਬਟ ਉਹ ਕਿਸੇ ਕਾਰਨ ਸਿਰੇ ਨਹੀਂ ਲੱਗ ਸਕੀ। ਹਿੰਦੀ ਫਿਲਮ ਸੀਗੀ, ਉਹ ਵੀ ਏਜ ਨੂੰ ਲੈ ਕੇ ਹੀ ਸੀਗੀ ਕਿ ਉਹ ਜਿੱਦਾਂ ਅਕਸਰ ਲੋਕ ਕਹਿ ਦਿੰਦੇ ਨੇ, ਯਾਰ ਸੱਠ ਦੇ ਹੋ ਗਏ, ਪੰਜਾਹ ਕ੍ਰਾਸ ਕਰ ਗਏ, ਬਸ ਹੁਣ ਕਹਾਣੀ ਖਤਮ, ਹੁਣ ਨਹੀਂ ਕਰਨਾ ਚਾਹੀਦਾ, ਇਹ ਨਹੀਂ ਕਰਨਾ, Modeling ਨਹੀਂ ਕਰ ਸਕਦੇ ਤੁਸੀਂ, ਸਿੰਗਿੰਗ ਨਹੀਂ ਕਰ ਸਕਦੇ, ਸਪੋਰਟਸ ਨਹੀਂ ਕਰ ਸਕਦੇ। ਪਰ ਮੇਰੀ ਥਿੰਕਿੰਗ ਬਿਲਕੁਲ ਰੋਂਗ ਹੈ। ਅਸੀਂ ਅਗਰ ਤੁਹਾਡੇ ਅੰਦਰ will power ਹੈ, ਅਗਰ ਤੁਸੀਂ ਅ, ਪੂਰੇ ਫਿੱਟ ਹੋ ਔਰ ਜ਼ਿੰਦਗੀ ਨੂੰ ਜੀਣਾ ਚਾਹੁੰਦੇ ਹੋ, ਤੇ ਕਿਸੇ ਏਜ 'ਚ ਵੀ ਕਿਸੇ ਵੀ ਚੀਜ਼ ਨੂੰ ਅਚੀਵ ਕੀਤਾ ਜਾ ਸਕਦਾ ਹੈ। ਤੇ ਉਹ ਮੇਰਾ ਫਿਰ ਇੱਕ ਅਸੀਂ Song ਬਣਾਇਆ ਸਪੈਸ਼ਲੀ ਤੂੰ ਤੇ ਮੈਂ। ਤੇ ਮੇਰੀ ਅ, ਪਹਿਲਾਂ ਐਕਚੁਅਲੀ ਅਸੀਂ ਬਣਾਇਆ ਸਬਜੈਕਟ ਵੀਡੀਓ ਲੋਕ, ਲੇਕਿਨ ਅਸੀਂ ਅ, ਜਦੋਂ ਗਾਣੇ ਸ਼ੂਟ ਕਰਦੇ ਹਾਂ ਅਕਸਰ ਪਹਿਲਾਂ ਆਡੀਓ ਬਣਦਾ ਹੈ, ਫਿਰ ਵੀਡੀਓ ਬਣਦਾ ਹੈ। ਲੇਕਿਨ ਪਹਿਲਾਂ ਸੀਗਾ ਕਿ ਪਹਿਲਾਂ ਮੈਂ ਵੀਡੀਓ ਦਾ ਸਬਜੈਕਟ ਰੈਡੀ ਕੀਤਾ, ਐਕਟਰ ਫਾਈਨਲ ਕੀਤੇ। ਸਾਡੇ ਦਮਨ ਮਜੀਠੀਆ ਜੀ ਮੇਰੇ ਮਾਈਂਡ 'ਚ ਸੀਗਾ, ਕਿਉਂਕਿ ਅਸੀਂ ਕਾਫੀ ਵਾਰ ਮੇਰੇ ਫਰੈਂਡ ਨੇ ਬਹੁਤ ਕਲੋਜ਼ ਹਰਪ੍ਰੀਤ ਹਰਪ੍ਰੀਤ ਸਿੰਘ ਜੀ ਸੇਖੋਂ ਸਾਹਿਬ, ਉਹਨਾਂ ਦੇ ਥਰੂ ਮਿਲੇ ਅਸੀਂ। ਤੇ ਇਹਨਾਂ ਨੂੰ ਮੁੱਖ ਰੱਖ ਕੇ ਇੱਕ ਸਾਡੇ ਮੈਡਮ ਨੇ ਸੁਮੇਧਾ, ਰਿਟਾਇਰਡ ਯੂਨੀਵਰਸਿਟੀ ਤੋਂ ਪ੍ਰੋਫੈਸਰ ਰਿਟਾਇਰ ਹੋਏ ਨੇ, ਉਹ ਦੋਨਾਂ ਨੂੰ ਮੇਰੇ ਮਾਈਂਡ ਸੀਗਾ, ਇਹਨਾਂ ਨੂੰ ਰੱਖ ਕੇ ਸਬਜੈਕਟ ਲੈ ਕੇ ਫਿਰ ਅਸੀਂ ਉਹ ਗਾਣਾ ਤਿਆਰ ਕੀਤਾ ਔਰ ਫਿਰ ਅਸੀਂ ਗਾਣਾ ਸ਼ੂਟ ਕੀਤਾ ਜਾ ਕੇ ਬਹੁਤ ਖੂਬਸੂਰਤ ਲੋਕੇਸ਼ਨ ਸ਼ਿਮਲਾ, ਅ, ਸਾਧੂ ਪੁਲ, ਧਰਮ ਅ, ਧਰਮਪੁਰ ਸ਼ੂਟ ਕੀਤਾ ਔਰ ਚੈਲ ਸ਼ੂਟ ਕੀਤਾ। ਔਰ ਫਿਰ ਆਪਣੀ ਖੁਆਇਸ਼ ਪੂਰੀ ਕੀਤੀ ਕਿ ਆਪਾਂ ਸੱਠ ਪਲੱਸ ਦੇ ਐਕਟਰ ਲੈ ਕੇ ਜੋ ਪਹਿਲੀ ਵਾਰ ਲਾਂਚ ਹੋਏ ਨੇ, ਇਹਨਾਂ ਦਾ ਪਹਿਲਾ ਵੀਡੀਓ ਔਰ ਮੈਡਮ ਦਾ ਵੀ ਪਹਿਲਾ video as a actor, as a model ਜਦੋਂ ਆਇਆ ਤਾਂ ਆਇਆ ਤਾਂ ਫਿਰ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਔਰ ਜੋ ਸਾਡਾ ਸਬਜੈਕਟ ਸੀਗਾ ਕਿ ਸੱਠ ਪਲੱਸ ਲੋਕ ਵੀ ਕੰਮ ਕਰ ਸਕਦੇ ਨੇ, ਲਾਂਚ ਹੋ ਸਕਦੇ ਨੇ, ਚਾਹੇ ਉਹ ਸਿੰਗਰ ਹੋਏ, ਐਕਟਰ ਹੋਏ, ਮਾਡਲ ਹੋਏ ਜਾਂ ਕੋਈ ਸਪੋਰਟਸ ਪਰਸਨ ਹੈ, ਤਾਂ ਏਜ ਦਾ ਕੋਈ ਲੈਣਾ ਦੇਣਾ ਨਹੀਂ, age just is a number. ਉਹ ਅਸੀਂ ਕੋਸ਼ਿਸ਼ ਕੀਤੀ ਹੈ ਉਸ ਸਬਜੈਕਟ ਨੂੰ ਅ, ਆਪ ਦੇ ਰੂਬਰੂ ਕਰਨ ਦੀ। ਨਹੀਂ, ਉਹ ਮੈਨੂੰ ਲੱਗਦਾ ਕਿ ਮੈਂ ਮੇਰੇ ਪਿੱਛੇ ਅੰਬਾਲੇ ਵੀ ਪ੍ਰੈਸ ਕਾਨਫਰੰਸ ਸੀ, ਉੱਥੇ ਵੀ ਮੈਂ ਕਹਿ ਕੇ ਆਇਆ ਉਥੋਂ, ਔਰ ਨਾਲ ਦੇ ਨਾਲ ਮੈਨੂੰ ਫੋਨ ਆ ਗਿਆ ਕਿਸੇ ਦਾ, ਯਾਰ ਮੈਂ ਪਚਵੰਜਾ ਹਾਂ ਤੇ ਮੈਂ ਲਾਂਚ ਹੋ ਸਕਦਾ? ਮੈਂ ਕਿਹਾ ਜੀ ਬਿਲਕੁਲ ਹੋ ਸਕਦੇ ਹੋ। ਰਿਕੁਐਸਟ ਵੀ ਹੈ ਮੇਰੀ ਸਾਰਿਆਂ ਨੂੰ ਜਿਹੜੇ ਆਪਣੇ ਸੱਠ ਦੇ ਆਸ-ਪਾਸ ਨੇ ਜਾਂ ਰਿਟਾਇਰ ਹੋ ਚੁੱਕੇ ਨੇ, ਕਿ ਉਹ ਨਹੀਂ ਕਿ ਹਾਂ ਠੀਕ ਹੈ ਜੀ ਹੁਣ ਤਾਂ ਰਿਟਾਇਰਮੈਂਟ ਹੋ ਗਈ, ਕੰਮ ਖਤਮ ਹੋ ਗਿਆ। ਨਹੀਂ, ਤੁਸੀਂ ਅਗਲੀ ਆਪਣੀ ਨਵੀਂ ਲਾਈਫ, ਨਵੀਂ ਪਾਰੀ ਸ਼ੁਰੂ ਕਰ ਸਕਦੇ ਹੋ। ਉਹ ਮੇਰੀ ਰਿਕੁਐਸਟ ਹੈ ਕਿ ਤੁਸੀਂ ਘਰ ਬੈਠ ਕੇ ਬੋਰ ਨਹੀਂ ਹੋਣਾ।
ਇਕੱਲੇ ਨਿਆਣੇ ਨਹੀਂ ਖਿਡਾਉਣੇ, ਤੁਸੀਂ ਆਪਣੀ ਲਾਈਫ ਨੂੰ ਨਵੇਂ ਸਿਰੇ ਤੋਂ, ਨਵੀਂ ਜ਼ਿੰਦਗੀ ਨੂੰ, ਜਿਹੜੀ ਤੁਸੀਂ ਖੁਆਇਸ਼ ਸ਼ਾਇਦ ਸਾਡੀ ਕਈ ਵਾਰੀ ਆਪਣਾ ਉਲਝ ਜਾਂਦੇ ਆ ਆਪਣੀ ਫੈਮਿਲੀ ਲਾਈਫ 'ਚ, ਨਹੀਂ ਕਰ ਪਾਉਂਦੇ ਜੋ ਜ਼ਿੰਦਗੀ 'ਚ ਕਰਨਾ ਚਾਹੁੰਦੇ, ਹੁਣ ਤੁਸੀਂ ਸ਼ੁਰੂ ਕਰੋ। ਤਾਂ ਹੁਣ ਦੇਖੋ, ਜਿੱਦਾਂ ਮਜੀਠੀਆ ਸਾਹਿਬ ਫਿੱਟ ਐਨ ਘੈਂਟ ਲੱਗਦੇ, ਜਿੱਦਾਂ ਸਾਊਥ ਤੋਂ ਸਪੈਸ਼ਲ ਐਕਟਰ ਬੁਲਾਇਆ ਹੁੰਦਾ ਹੈ ਨਾ, ਤਾਂ ਉਹ ਥੋੜਾ ਜਿਹਾ ਫਿਰ ਆਪਣੀ ਤੁਹਾਨੂੰ ਜਦੋਂ ਤੁਸੀਂ ਕੁਝ ਕਰਨਾ ਮਾਈਂਡ 'ਚ ਹੁੰਦਾ, ਫਿਰ ਤੁਸੀਂ ਫਿੱਟ ਵੀ ਰੱਖੋਗੇ, ਸਵੇਰੇ ਉੱਠ ਕੇ ਤਿਆਰ ਵੀ ਹੋਵੋਗੇ, ਜਿਮ ਜਾਓਗੇ, ਕਸਰਤ ਕਰੋਗੇ ਜਾਂ ਰਨਿੰਗ ਕਰੋਗੇ, ਤਾਂ ਉਹ ਉਹ- ਪਰ ਹੋਣਾ ਚਾਹੀਦਾ ਐਕਚੁਅਲੀ, ਉਹ ਜਜ਼ਬਾ ਤੁਹਾਡੇ ਅੰਦਰ ਰਹਿਣਾ ਚਾਹੀਦਾ ਜੀ। ਤੂੰ ਤੇ ਮੈਂ। ਉਮਰਾਂ ਦੇ ਲਿਖੇ ਨੇ ਸਾਡੇ ਸਾਕ ਸੋਹਣਿਆ, ਰੂਹਾਂ ਵਾਲੇ ਰਿਸ਼ਤੇ ਨੇ ਬੜੇ ਪਾਕ ਸੋਹਣੇ। ਸਾਰਾ ਨਹੀਂ ਸੁਣਾਉਣਾ, YouTube ਤੇ ਜਾ ਕੇ ਦੇਖਣਾ, ਰਿਲੀਜ਼ ਹੋ ਚੁੱਕਿਆ ਗਾਣਾ ਤੂੰ ਤੇ ਮੈਂ।
ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਨਾਲ ਖੜੇ ਨੇ ਬੋਬੀ ਬਾਜਵਾ ਜੀ, ਇੱਕ ਫੇਮਸ ਡਾਇਰੈਕਟਰ ਤੇ ਸਿੰਗਰ। ਇਹਨਾਂ ਦੀਆਂ ਕਾਫੀ ਮੂਵੀਜ਼ ਵੀ ਬਣੀਆਂ ਨੇ ਤੇ ਕਾਫੀ ਫੇਮਸ ਨੇ। ਮੈਂ ਇੱਕ ਸਾਲ ਤੋਂ Modeling ਦੇ ਵਿੱਚ ਕੰਮ ਕਰ ਰਿਹਾ ਸੀ। ਕਾਫੀ ਸ਼ੋਜ਼ ਮੈਂ ਕੀਤੇ, ਜਿਹਦੇ ਵਿੱਚ ਮੈਂ show stopper, show opener, jury member ਦੇ ਤੌਰ ਤੇ ਕੀਤਾ। ਅੱਜ ਮੈਂ ਲਾਸਟ ਈਅਰ ਦੇਹਰਾਦੂਨ ਵੀ ਜੂਰੀ ਮੈਂਬਰ ਕਰਕੇ ਆਇਆ ਤੇ ਮੇਰੇ ਦੋਸਤ ਨੇ ਹਰਪ੍ਰੀਤ ਸੇਖੋਂ ਜੀ, ਉਹਨਾਂ ਨੇ ਮਿਲਾਇਆ ਮੈਨੂੰ ਬੋਬੀ ਬਾਜਵਾ ਜੀ ਨਾਲ। ਸਾਡਾ ਆਪਸ ਪ੍ਰੇਮ ਪਿਆਰ ਵੱਧ ਗਿਆ। ਇਹਨਾਂ ਨੇ ਇੱਕ ਬਹੁਤ ਵਧੀਆ ਥੀਮ ਤੇ ਕੰਮ ਕੀਤਾ ਸੀ, ਬੜੀ ਮਿਹਨਤ ਕੀਤੀ ਉਹਦੇ ਤੇ। ਤੇ ਜਿਸ ਤਰ੍ਹਾਂ ਪਹਿਲੋਂ ਗਾਣਾ ਸਾਰਾ ਸ਼ੂਟ ਕਰਕੇ ਬ- ਬਾਅਦ 'ਚੋਂ ਕਰਨਾ ਪੈਂਦਾ ਵਾ, ਇਹਨਾਂ ਨੇ ਸਾਰਾ ਕੁਝ ਪਹਿਲੋਂ ਥੀਮ ਸਾਰੀ ਸਿਲੈਕਟ ਕਰਕੇ, ਉਹਦੇ ਉੱਤੇ ਐਕਟਰ ਕਰਕੇ, ਐਕਟਰਾਂ ਨੂੰ ਵਿੱਚ ਲੈ ਕੇ, ਐਕਟਰਾਂ ਦੇ ਹਿਸਾਬ ਦੇ ਨਾਲ ਸਾਰਾ ਗਾਣਾ ਜਿਹੜਾ ਉਹਨੂੰ ਦੁਬਾਰਾ ਸ਼ੂਟ ਕੀਤਾ ਤੇ ਬੜਾ ਮਲਟੀ ਲੋਕੇਸ਼ਨ ਕੀਤਾ। ਜਿਹੜੀ ਤੁਸੀਂ ਸਵਾਲ ਇਹਨਾਂ ਨੂੰ ਪੁੱਛਿਆ ਇੱਕ ਪਹਿਲੋਂ ਵੀ ਤੁਸੀਂ ਬਜ਼ੁਰਗਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹਦੇ ਵਿੱਚ ਇਹ ਆ ਕਿ ਮੈਂ ਇਹ ਤੁਹਾਨੂੰ ਇਹ ਗੱਲ ਦੱਸਦਾ, ਆਪਣੇ ਖੁਸ਼ੀ ਮਹਿਸੂਸ ਕਰਦਾ ਕਿ ਵਾਕਈ ਕੋਈ ਅੱਠ ਮਹੀਨੇ ਪਹਿਲੋਂ ਮੇਰਾ ਵੀ ਟੰਮੀ ਬਾਹਰ ਸੀ, ਲੇਕਿਨ ਜਦੋਂ ਇਹ Modeling 'ਚ ਪੈਂਦੇ ਆ ਜਾਂ ਅਸੀਂ ਮੂਵੀਜ਼ ਵਿੱਚ ਆਉਣ ਦੀ ਕੋਸ਼ਿਸ਼ ਕਰਦੇ ਆ, ਉਹਦੇ ਵਿੱਚ ਇੱਕ ਐਕਸਟਰਾ ਬੈਨੀਫਿਟ ਬੰਦੇ ਨੂੰ ਇਹ ਹੋ ਜਾਂਦਾ ਕਿ ਉਹਦਾ ਧਿਆਨ ਆਪਣੀ ਹੈਲਥ ਵੱਲ ਵੀ ਹੋ ਜਾਂਦਾ। ਉਹਦੇ ਵਿੱਚ ਮੇਰਾ ਲਗਾਤਾਰ ਪੰਜ ਕਿਲੋਮੀਟਰ ਆਪਣੀ ਸੈਰ ਤੇ ਜ- ਆਪਣਾ ਜਿਮ ਵਗੈਰਾ ਜੁਆਇਨ ਕੀਤਾ। ਤੇ ਬਾਕੀ ਜਿਹੜਾ ਗਾਣੇ ਦੀ ਗੱਲ ਕਰ ਰਿਹਾ, ਗਾਣਾ ਬੋਬੀ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ, ਜੋ ਗਾਣਾ ਸ਼ੂਟ ਕਰਨ ਤੋਂ ਪਹਿਲਾਂ ਇਹਨਾਂ ਨੇ ਚਾਰ ਪੰਜ ਵਾਰੀ ਉੱਥੇ ਉਸ ਜਗ੍ਹਾ ਤੇ ਸਾਰੀ ਲੋਕੇਸ਼ਨ ਤੇ ਜਾ ਕੇ ਸਾਰਾ ਸਾਰਾ ਪ੍ਰਿਪੇਅਰ ਕੀਤਾ। ਸਾਰਾ ਜਾ ਕੇ ਉੱਥੇ ਜੋ ਸੈਟਲਮੈਂਟ ਕਰਕੇ ਆਏ। ਉੱਥੇ ਇੱਕ ਸਕੂਲ ਸੀਗਾ ਚਹਿਲ ਵਿੱਚ, ਜਿੱਥੇ ਉਹ ਫਿਲਮਾਇਆ ਗਿਆ। ਉੱਥੋਂ ਦੇ ਹੈਡਮਾਸਟਰ ਸਾਹਿਬ ਨੂੰ ਮਿਲ ਕੇ ਸਾਰਾ ਉੱਥੋਂ ਦਾ ਅਰੇਂਜਮੈਂਟ ਕਰਕੇ ਆਏ। ਬੜੀ ਮਿਹਨਤ ਨਾਲ ਸ਼ੂਟ ਕੀਤਾ ਤੇ ਮੈਂ ਖੁਸ਼ ਹਾਂ ਇਸ ਗੱਲ ਤੇ ਕਿ ਉਹ ਗਾਣਾ ਜਿਸ ਦਿਨ ਚੱਲਿਆ ਵਾ, ਉਹ ਚੌਂਹਠ ਦਿਨਾਂ ਵਿੱਚ ਵਿੱਚ ਹੀ YouTube ਤੇ ਮੇਰੇ ਹਿਸਾਬ ਨਾਲ ਉਹਨੂੰ ਇੱਕ ਲੱਖ ਤੋਂ ਉੱਪਰ ਵਿਊਜ਼ ਆਉਣੇ ਸ਼ੁਰੂ ਹੋ ਗਏ ਸੀ।